ਤੁਸੀਂ ਬੈਠ ਕੇ ਗੱਲ ਕਰੋ ਇੱਧਰ ਇੱਧਰ ਹਾਂ ਜੀ ਤੁਸੀਂ ਕੋਈ ਹੋਵੇ ਜੀ ਤੁਹਾਡਾ ਕੋਈ ਮਦਦ ਦੀ ਦੇਦੇ ਦਫਤਰ ਆਏ ਹੋ ਬੈਠ ਕੇ ਗੱਲ ਕਰੋ ਮੈਂ ਆਪਣੀ ਪਛਾਣ ਦੱਸ ਹਾਂ ਬੈਠ ਕੇ ਗੱਲ ਕਰੋ ਨਹੀਂ ਦਿਸ ਇਜ਼ ਨਾਟ ਦ ਵੇ ਇਨਵੈਸਟੀਗੇਸ਼ਨ ਨੋ ਨੋ ਜੋਰ ਇਜ਼ ਨਾਟ ਦ ਵੇ ਜੋਰ ਇਜ਼ ਨਾਟ ਦ ਜੋਰ ਟ੍ਰੈਸ ਪਾਸਿੰਗ ਇਨ ਟੂ ਮਾਈ ਹਾਊਸ ਯੂ ਆਰ ਟ੍ਰੈਸ ਪਾਸਿੰਗ ਇਨ ਟੂ ਮਾਈ ਹਾਊਸ ਨੋ ਨੋ ਤੁਸੀਂ ਆਏ ਅਥਾਰਟੀ ਨਾਲ ਇੱਕ ਮਿੰਟ ਬੈਠੀ ਆ ਜੀ ਪਹਿਲਾਂ ਤੁਸੀਂ ਆਪ ਦੀ ਇੰਟਰੋਡਕਸ਼ਨ ਕੀ ਵੀਡੀਓ ਬਣਾਇਆ ਪੀਟੀਸੀ ਵਾਲੇ ਨੂੰ ਬੁਲਾ ਸਕੋ। ਉਹਨਾਂ ਨੂੰ ਬੁਲਾਓ। ਸਾਰੇ ਚੈਨਲਾਂ ਨੂੰ ਬੁਲਾ ਲਓ ਜੀ ਸਾਰੇ ਚੈਨਲਾਂ ਨੂੰ ਬੁਲਾ ਲਓ। ਤੁਸੀਂ ਸਿਕਿਉਰਿਟੀ ਇੰਚਾਰਜ ਤੁਸੀਂ ਮੈਨੂੰ ਗੱਲ ਗੱਲ ਕਰੋ ਜੀ ਮੈਂ ਇੱਥੇ ਇੰਚਾਰਜ ਆ ਮੇਰਾ ਤੁਸੀਂ ਮੇਰੇ ਨਾਲ ਗੱਲ ਕਰੋ। ਯੂ ਡੋ ਨੋ ਇੱਕ ਮੈਂ ਗੱਲ ਦੱਸਾਂ ਜੀ ਡੋ ਨੋ ਕਾਮੈਂਟ ਥ੍ਰੈਟਨ ਪੀਪਲ ਇਨ ਮਾਈ ਹਾਊਸ ਯੂ ਹੈਵ ਕਮ ਤੱਕੇ ਨਾਲ ਤੁਸੀਂ ਯੂ ਆ ਬਾਰਜਿੰਗ ਇਨ ਟੂ ਮਾਈ ਹਾਊਸ ਮੈਂ ਕਮਰੇ 'ਚ ਬੈਠਿਆ ਹਾਂ ਤੁਸੀਂ ਧੱਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਇੱਥੇ ਲੋਕਾਂ ਨੂੰ ਥ੍ਰੈਟ ਕਰ ਰਹੇ ਹੋ ਤੁਸੀਂ ਆਰਾਮ ਨਾਲ ਬੈਠੋ ਆਰਾਮ ਨਾਲ ਗੱਲ ਕਰੋ ਕੋਈ ਇੱਥੇ ਸਰਕਾਰ ਦੀ ਧੱਕੇਸ਼ਾਹੀ ਦੇ ਨਾ ਮਜੀਠੀਏ ਨੂੰ ਕੋਈ ਅਸਰ ਨਹੀਂ ਲੈਕਚਰ ਨਾ ਕਰੋ ਤੁਸੀਂ ਲੈਕਚਰ ਮੈਂ ਸਿਰਫ ਉਹਦੀ ਪਛਾਣ ਦੀ ਜ਼ਰੂਰ ਪਛਾਣ ਬੋਲਿਆ ਮੈਨੂੰ ਲੋਸ ਮੈਨਾਂ ਆਇਆ ਹੋਆ ਯੂ ਜੀ ਉਦੋਂ ਤੋੜਾ ਕੀ ਕੰਮ ਐਸ ਕਾਲਜ ਯੂਨੀਵਰਸਿਟੀ ਸਨ ਜੋ ਹੂ ਆਰ ਯੂ ਟੈਲ ਮੀ ਆਂਟ੍ਰੋਡਕਸ਼ਨ ਮੈਂ ਆ ਤੁਸੀਂ ਵਰਤੀ ਚੇ ਨਹੀਂ ਕਲਾਈਂਗ ਸੌੜ ਦੇ ਬਿਜ਼ਨਸ ਵੀ ਨੂੰ ਕਾਲ ਹੋ ਤੁਸ ਜੀ ਆਪ ਡੀਐਸਪੀ ਇਨ ਦ ਪਰਸ ਜੋ ਮੈਂ ਅੰਦਰ ਆਇਆ ਉਹ ਮੈਂ ਦੱਸਦਾ ਇਹਨੂੰ ਬਿਲਕੁਲ ਗੱਲ ਕਰ ਲੈ ਤੁਹਾਨੂੰ ਤੁਸੀਂ ਵਰਗੀ ਚ ਆਓ ਤੁਸੀਂ ਪ੍ਰਾਈਵੇਟ ਦਰਸ ਚ ਆ ਕੇ ਕੋਕੋਗਾ ਮੈਂ ਡੀਐਸਪੀ ਆ ਮੈਂ ਐਸਪੀ ਆ ਤੁਹਾਡੇ ਕਹਿ ਤਾ ਨਹੀਂ ਕੋ ਬਣ ਜਾਣਾ ਤੁਹਾਨੂੰ ਸਾਰਾ ਪਤਾ ਸੀ 10 ਬੀ ਨਹੀਂ ਦੱਸੋ ਨਾ ਤੁਸੀਂ ਤਾਂ ਦੱਸ ਹੀ ਨਹੀਂ ਰਹੇ ਤੁਸੀਂ ਧੱਕੇ ਤੇ ਹੋਣੇ ਆ ਕੀ ਤੁਸੀਂ ਮੈਨੂੰ ਗੱਲ ਦੱਸੋ ਬਸ ਸੈਕਿੰਡ ਜੁਵਾ ਕੰਮ ਤੋਂ ਮੈਂ ਲਾਉਂ। ਮੈਂ ਘਰੇ ਬੈਠਿਆ ਆ ਆਰਾਮ ਨਾਲ ਲੋਕਾਂ ਨੂੰ ਮਿਲ ਰਿਹਾ ਮੇਰੇ ਸਰਪੰਚ ਆਏ ਆ ਤੁਸੀਂ ਠੱਕੇ ਨਾਲ ਆ ਕੇ ਇੱਕ ਮੇਰੀ ਬੇਨਤੀ ਸੁਣਿਓ ਜੀ ਜੀ ਤੁਸੀਂ ਮੇਰੀ ਗੱਲ ਠੱਕੇ ਨਾਲ ਨਾ ਵਰਦੀ ਚ ਠੱਕੇ ਨਾਲ ਆ ਕੇ ਆ ਕਿੰਨੇ ਬੁਲਾਜੇ ਮੈਂ ਜੀ ਥੋੜੇ ਨਾਲ ਦੱਸਿਓ ਮਾੜਾ ਜੀ ਇੱਥੇ ਕੀ ਕਰ ਰਹੇ ਜੀ ਧੰਗਾ ਕਰ ਰਹੇ ਨਹੀਂ ਕੋਈ ਧੱਕਾ ਕਰ ਰਹੇ ਹੋ ਤੁਸੀਂ ਨਾ ਜੀ ਜੇ ਤੁਸੀਂ ਬੋ ਪ੍ਰਿੰਟ ਕਰੋਗੇ ਤੁਸੀਂ ਆਪ ਹੈ ਬਹਿ ਜੋ ਕਿ ਮੇਰੀ ਗੱਲ ਸੁਣਨੀ ਮੈਨੂੰ ਦੇਖੋ ਤੁਸੀਂ ਬਹਿਤੋ ਕੈਮਰੇ ਦੇ ਵਿੱਚ ਨਹੀਂ ਤੁਸੀਂ ਆਪ ਸਭ ਕੁਝ ਰਿਕਾਰਡ ਹੋ ਜੀ ਕੈਮਰੇ ਵਿੱਚ ਸਾਨੂੰ ਬੈਠੂਗੇ ਮੈਕਨੇ ਰੱਖੋ ਸਭ ਰਿਕਾਰਡ ਹੋ ਕੋਈ ਇੱਕ ਦੋ ਬੰਦੇ ਕਰ ਦੇ ਰੱਖੋ ਔਰ ਖੁਦ ਸਭ ਰਿਕਾਰਡ ਹੋ ਤੁਹਾਡਾ ਵੀ ਸੂਟਿੰਗ ਥਰਡ ਪੇਸ ਹੈ ਨਾ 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 ਫਿਰ ਟ੍ਰੈਕਰ ਦਾ ਤੁਸੀਂ ਤਾਂ ਕਰ ਕੀ ਰਹੇ ਹੋ ਤੁਸੀਂ ਸਾਰੇ ਨੌਨ ਵਰਦੀ ਮੈਨੂੰ ਇੰਟਰੋਡਕਸ਼ਨ ਦਿਓ ਜੀ ਸਾਰੇ ਸਭ ਦੀ ਵੀਡੀਓ ਬਣਾ ਲੈ ਮੇਰਾ ਵੀ ਇੱਕ ਫੋਟੋ ਖਾ ਕਿੱਥਰ ਬਣਾ ਕੋਈ ਵੀ ਸਾਰੀ ਪ੍ਰਾਪਰਟੀ ਨੂੰ ਪ੍ਰਕਿਰਿਆ ਤੋਂ ਵਿਗੜਨ ਤੋਂ ਖਿਲਾਫ ਇਹ ਨਾ ਦੱਲੋ ਤੁਸੀਂ ਜਿਹੜਾ ਵਿਗੜ ਪਾ ਤੁਸੀਂ ਵਿਗੜ ਪਾ ਰਹੇ ਹੋ ਸਾਰੇ ਕੰਮ ਨੂੰ ਪਹਿਲਾਂ ਤਵਰੀ ਨਹੀਂ ਤੁਹਾਡੇ ਚ ਆਹ ਕੌਣ ਸੀ ਤੁਸੀਂ ਸਰਮੈਨ ਇੰਸਪੈਕਟਰ ਹੋ ਟੋਟੀ ਵਰਦੀ ਕਿੱਥੇ ਜੀ ਬਿਜ਼ਨਸ ਰੈਡੀ ਵਰਦੀ ਨਹੀਂ ਤੁਸੀਂ ਕੀ ਆ ਜੀ ਮੈਂ ਇੰਸਪੈਕਟਰ ਜੀ ਠੀਕ ਹੈ ਤੁਸੀਂ ਕੀ ਹੋਣਾ ਜੀ ਤੁਸੀਂ ਕੌਣ ਜੀ ਇੰਸਪੈਕਟਰ ਤੁਸੀਂ ਕੀ ਡੀਐਸਪੀ ਵਿੱਚ ਦੇ ਹੋਰ ਕੌਣ ਆ ਜੀ ਇੱਥੇ ਆ ਬੰਦੇ ਇੰਨੇ ਮਗਰ ਟੁੱਟੇ ਮੇਰੇ ਅੱਗੇ ਆਈਫੋਨ ਹੈ ਮੈਂ ਡੀਐਸਟੀ ਵਿਜ਼ਨ ਨਾਲ ਸਾਡੇ ਸਾਰਾ ਅੱਛਾ ਇੱਥੇ ਜੀ ਚਲੋ ਬਹੁਤ ਹੋ ਗਿਆ ਸਰਦਾਰ ਸਰਦਾਰ ਸਾਹਿਬ ਤੁਸੀਂ ਦੱਸੋ ਤੁਸੀਂ ਨੂੰ ਅਸੀਂ ਕੋਈ ਨਹੀਂ ਦੱਸਣ ਦੀ ਲੋੜ ਦੀ ਬੈਠੂ ਸਰ ਮੇਰੇ ਘਰ ਆਏ ਆ ਜੀ ਮੇਰੇ ਘਰ ਆਏ ਆ ਜੀ ਨਾ ਪਲੀਜ਼ ਕੋਈ ਦੇ ਯੂ ਆਰ ਨੋਟ ਕੋਆਪਰੇਟਿੰਗ ਸੁਣੋਗੇ ਰਿਲੀਜ਼ ਕਰੋ ਪਲੀਜ਼ ਕਾਊਟ ਨੋਟ ਇਨ ਪਬਲਿਕ ਵਾਈ ਡੋ ਇਨਵੈਸਟੀਗੇਸ਼ਨ ਦੇ ਆਰ ਮਾਈਟ ਬੀ ਪੀਪਲ ਨਹੀਂ ਸਿੰਧ ਹੈ ਮਸਲੇ ਦਾ ਨੋ ਨੋ ਆਈ ਐਮ ਨੋਟ ਆਈ ਐਮ ਸੌਰੀ ਤੁਹਾਨੂੰ ਜਰਾ ਤੁਹਾਡਾ ਕੋਈ ਜਾਤ ਨਹੀਂ ਹੈ ਯੂ ਆਰ ਵਾਰਜਿੰਗ ਇਨਟੂ ਮਾਈ ਹਾਊਸ ਮੇਰੇ ਮੇਰੇ ਨਾਲ ਧੱਕਾ ਕਰ ਰਹੇ ਹੋ ਫੇ ਕਿਸੇ ਨੇ ਵਰਦੀ ਨਹੀਂ ਪਾਈ ਕੋਈ ਇੰਟਰੋਡਕਸ਼ਨ ਨਹੀਂ ਦੇ ਰਹੇ ਉਹ ਤੁਹਾਡੇ ਨਾਲ ਕੋਈ ਗੱਲ ਦੱਸੋ ਮੈਨੂੰ ਲੱਗਦਾ ਤਾਂ ਮੇਰੇ ਕੋਲ ਵੀਡੀਓ ਤਾਂ ਸਾਰੇ ਦੇਖ ਰਹੇ ਕੋਈ ਇਹ ਬਿਲਕੁਲ ਵਧੀਆ ਗੱਲ ਹੈ ਵੀਡੀਓ ਲੋਕ ਹੀ ਦੇਖਣਗੇ ਜੇ ਤੁਸੀਂ ਬੋਲੋ ਤਾਂ ਮੈਂ ਤੁਹਾਨੂੰ ਹਾਂ ਬਿਲਕੁਲ ਬਹਿ ਕੇ ਦੱਸੋ ਨਾ ਬੈਠੋ ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ ਨੋਟ ਇਨ ਫਰੰਟ ਆਫ ਦਾ ਕੈਮਰਾ ਤੁਸੀਂ ਵੀ ਬਹੁਤ ਤਾਂ ਵਕੀਲ ਹੈ ਤੁਹਾਨੂੰ ਵੀ ਪ੍ਰੋਣਾ ਬਲਾ ਨੂੰ ਸਾਰਾ ਦੱਸ ਦੇ ਡਾਕਟਰ ਸੋਹਣੀ ਕਿਹਦੀ ਗੱਲ ਹੈ ਤੁਸੀਂ ਮੈਂ ਤਾਂ ਜਾਓ ਮੈਂ ਬੈਠਦਾ ਬੈਠੋ ਕੋਈ ਬੰਦ ਸੀ ਕਰਨਾ ਤੁਸੀਂ ਵੀਡੀਓ ਬਣਾਈ ਚੱਲੋ ਜੀ ਉਹਨੂੰ ਬੁਲਾ ਲਾ ਯਾਰ ਸਾਰੀ ਟੀਮ ਨੂੰ ਮੀਡੀਆ ਨੂੰ ਬੁਲਾ ਬੁਣੇ ਨੂੰ ਤੁਸੀਂ ਕੀ ਸਮਝਦੇ ਹੋ ਮੈਨੂੰ ਪਤਾ ਨਹੀਂ ਵਿਜੀਲੈਂਸ ਕੀ ਕਰਦੀ ਪਰ ਮਾਲਕਾ ਦੇ ਲਈ ਬਦਲਿਆ ਤੁਸੀਂ ਕੀ ਕਰਦੇ ਹੋ ਪਿਛਲੇ ਦਿਨਾਂ ਤੋਂ ਮੈਨੂੰ ਤੁਸੀਂ ਨਿਆਣਾ ਸਮਝਿਆ ਮੈਨੂੰ ਸਭ ਪਤਾ ਹੈ ਸਰਕਾਰ ਦੀ ਸੇਵਾ ਵਿੱਚ ਮੈਂ ਆਪ ਤੇ ਜੀ ਗੱਲ ਕਰਦੇ ਆਂ ਆਪ ਤੇ ਜਵਾਬ ਕਿ ਆਪ ਤੇ ਤੇ ਤਾਂ ਤੁਸੀਂ ਹਾਲੇ ਤੱਕ ਇੱਕ ਕੰਮ ਨਹੀਂ ਕੀਤਾ ਜੇ ਆਪ ਤੇ ਤੇ ਹੁੰਦੇ ਨਾ ਤੁਸੀਂ ਕਾਨੂੰਨ ਸੁਣੋ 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 ਜੇ ਆਪ ਤੇ ਤੇ ਹੁੰਦੇ ਨਾ ਤੁਸੀਂ ਆਰਾਮ ਨਾਲ ਆਉਂਦੇ ਮੈਂ ਆਰਾਮ ਨਾਲ ਆਪਦੇ ਨਾਮ ਤੇ ਸਿਕਿਉਰਟੀ ਨੂੰ ਨਾਮ ਨੂੰ ਮੋਟ ਕਰਾ ਦਿੱਤਾ ਉਹਨੂੰ ਨਾਂ ਲੈ ਕੇ ਆਇਆ ਕਿ ਨੂੰ ਕੀ ਨੋਟ ਕਰਾ ਦਿਖਾ ਦਿਓ ਜਿਹਨੂੰ ਨੋਟ ਕਰਾਇਆ ਤੁਹਾਡੀ ਸਿਕਿਉਰਟੀ ਨੂੰ ਕੀ ਥੱਲੇ ਸੀਗੇ ਤੁਸੀਂ ਕੋਈ ਨਹੀਂ ਨੋਟ ਕਰਾਇਆ ਮੈਂ ਤਾਂ ਮੈਂ ਤਾਂ ਥੱਲੇ ਆਇਆ ਉਹਨੇ ਉੱਤੇ ਅਸੀਂ ਉਹਨਾਂ ਦੇ ਨਾਮਾਂ ਨੂੰ ਉਹਨਾਂ ਦੀ ਲਿਖ ਦਿੱਤੀ ਨਿਸ਼ਾਨ ਦੇ ਦਿੱਤਾ ਉਹਨਾਂ ਨੇ ਦਸਤਾਲੀ ਸਾਹਬ ਉੱਪਰ ਮੈਂ ਆ ਤੁਸੀਂ ਕਿਸੇ ਨੂੰ ਕੁਝ ਨਹੀਂ ਨੋਟ ਕਰਾਇਆ ਮੈਂ ਦਫ਼ਤਰ ਤੇ ਦਰਵਾਜ਼ਾ ਬੰਦ ਹੈ ਮੈਂ ਬੈਠਿਆ ਹਾਂ ਯੂ ਆਰ ਟ੍ਰਾਈ ਟੂ ਬ੍ਰੇਕ ਓਪਨ ਮਾਈ ਡੋਰ ਜਵਾਬ ਤਾਂ ਨਹੀਂ ਆ ਜੀ ਦੂਜੀ ਰਾਮਨਾਥ ਬੈਠੇ ਮੈਂ ਮਿਲ ਲੈਂਦਾ ਤੁਹਾਨੂੰ ਮੈਂ ਹੁਣ ਬੈਠ ਗਿਆ ਹਾਂ ਸਰ ਮੈਂ ਬੈਠੋ ਰਾਮ ਬੈਠੋ ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ ਤੁਸੀਂ ਉਧੋ ਦੇ ਖੜੀ ਹੋ ਜਾਂਦੇ ਹੋ ਤੁਸੀਂ ਘਰਾਂ ਵਿੱਚ ਕਮਰਾਟ ਕੇ ਜਾਦਾ ਹਾਂ ਬੈਠੋ ਕੁਝ ਨਹੀਂ ਹੋ ਰਿਹਾ